ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pali Khadim, ਸ਼ਬਦਾਂ ਦੀ ਲੜੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਜਿਹੜੇ ਦੋ ਨਵੇਂ ਸ਼ਬਦ ਕਰਨ ਜਾ ਰਹੇ ਹਾਂ, ਉਹਨਾਂ ਦੇ ਉਚਾਰਨ ਵੇਲੇ ਜਾਂ ਉਹਨਾਂ ਦਾ ਅਰਥ ਕਰਨ ਵੇਲੇ ਅਸੀਂ ਟਪਲਾ ਖਾ ਜਾਂਦੇ ਹਾਂ। ਅੱਜ ਦਾ ਸਾਡਾ ਜਿਹੜਾ ਪਹਿਲਾ ਸ਼ਬਦ ਹੈ ਉਹ ਹੈ ਫਨ। ਫਨ, ਸੱਪ ਦਾ ਫਨ। ਤੇ ਦੂਸਰਾ ਸ਼ਬਦ ਹੈ ਫਨ। ਫਨ, ਫਨ ਜਿਸ ਨੂੰ ਅਸੀਂ ਗੁਣ ਜਾਂ ਕਲਾ ਵੀ ਕਹਿ ਦਿੰਦੇ ਹਾਂ। ਹੁਣ ਦੋਸਤੋ, ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਉਚਾਰਨ ਦਾ ਫਰਕ ਹੈ। ਜਿਹੜਾ ਫੱਫਾ ਕੱਲਾ ਹੈ ਬਿਨਾਂ ਬਿੰਦੀ ਵਾਲਾ, ਹੁਣ ਜਦੋਂ ਅਸੀਂ ਪੱਪੇ ਤੋਂ ਲੈ ਕੇ ਮੰਮੇ ਤੱਕ ਦੇ ਜਿਹੜੇ ਅੱਖਰ ਆ ਉਹ ਬੋਲਦੇ ਹਾਂ, ਤਾਂ ਤੁਸੀਂ ਉਸ ਦਾ ਉਚਾਰਨ ਕਰਕੇ ਦੇਖਿਓ ਤਾਂ ਤੁਹਾਡੇ ਜਿਹੜੇ ਬੁੱਲ ਨੇ ਉਹ ਜੁੜਨਗੇ। ਜਿਵੇਂ ਆਪਾਂ ਉਚਾਰਨ ਕਰਦੇ ਹਾਂ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਹੁਣ ਇਹਦੇ ਵਿੱਚ ਜਿਹੜਾ ਸਾਡਾ ਅੱਖਰ ਹੈ ਫੱਫਾ, ਜਦੋਂ ਅਸੀਂ ਫੱਫਾ ਬੋਲਦੇ ਹਾਂ ਤਾਂ ਸਾਡੇ ਬੁੱਲ ਜੁੜਦੇ ਨੇ। ਤਾਂ ਸਾਡਾ ਪਹਿਲਾ ਜਿਹੜਾ ਸ਼ਬਦ ਸੀਗਾ ਫਨ, ਫਨ। ਹੁਣ ਜਦੋਂ ਅਸੀਂ ਫਨ ਬੋਲਦੇ ਹਾਂ ਤਾਂ ਫਨ ਬੋਲਦਿਆਂ ਹੀ ਪਹਿਲਾਂ ਸਾਡੇ ਬੁੱਲ ਜਿਹੜੇ ਆ ਉਹ ਜੁੜਦੇ ਨੇ। ਹੁਣ ਜਦੋਂ ਅਸੀਂ ਫਨ ਬੋਲਦੇ ਹਾਂ, ਫੱਫੇ ਪੈਰ ਬਿੰਦੀ ਦਾ ਉਚਾਰਨ ਅਸੀਂ ਕਿਸੇ ਸ਼ਬਦ ਦੇ ਨਾਲ ਕਰਦੇ ਹਾਂ, ਤਾਂ ਫਨ ਬੋਲਦੇ ਹੋਏ ਸਾਡੇ ਜਿਹੜੇ ਉੱਪਰਲੇ ਦੰਦ ਨੇ ਉਹ ਥੱਲੇ ਵਾਲੇ ਬੁੱਲਾਂ ਨੂੰ ਛੂਹਣਗੇ, ਉਹਨਾਂ ਨੂੰ ਟੱਚ ਕਰਨਗੇ। ਤੁਸੀਂ ਬੋਲ ਕੇ ਦੇਖੋ, ਉਚਾਰਨ ਕਰੋ ਫਨ, ਫਨ। ਹੁਣ ਤੁਸੀਂ ਦੇਖੋਗੇ ਉੱਪਰਲੇ ਦੰਦ ਥੱਲੇ ਵਾਲੇ ਬੁੱਲਾਂ ਦੇ ਨਾਲ ਟੱਚ ਹੋ ਰਹੇ ਨੇ। ਤਾਂ ਜਦੋਂ ਅਸੀਂ ਫੱਫਾ ਬੋਲਦੇ ਹਾਂ, ਫੱਫਾ, ਤਾਂ ਬੁੱਲ ਜੁੜਦੇ ਆ। ਜਦੋਂ ਅਸੀਂ ਫੱਫੇ ਪੈਰ ਬਿੰਦੀ ਵਾਲਾ ਅੱਖਰ ਬੋਲਦੇ ਹਾਂ ਤਾਂ ਉੱਪਰਲੇ ਦੰਦ ਥੱਲੇ ਵਾਲੇ ਬੁੱਲਾਂ ਨਾਲ ਜੁੜਦੇ ਨੇ। ਦੇਖੋ ਬੋਲ ਕੇ ਫਨ, ਫਨ। ਤਾਂ ਇਸ ਤਰੀਕੇ ਨਾਲ ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਅਸੀਂ ਜਿਹੜਾ ਵਖਰੇਵਾਂ ਕਰ ਸਕਦੇ ਹਾਂ। ਹੁਣ ਦੋਨਾਂ ਸ਼ਬਦਾਂ ਦੇ ਉਚਾਰਨ ਦਾ ਤੁਹਾਨੂੰ ਪਤਾ ਲੱਗ ਗਿਆ, ਫੱਫਾ ਤੇ ਫ, ਭਾਵ ਉੱਪਰਲੇ ਦੰਦ ਥੱਲੇ ਬੁੱਲਾਂ ਨਾਲ ਟੱਚ ਕਰਨਗੇ ਜਦੋਂ ਫੱਫੇ ਪੈਰ ਬਿੰਦੀ ਲੱਗੂਗੀ। ਜਦੋਂ ਫੱਫਾ ਸਿੱਧੇ ਹੀ ਬੋਲਣਾ ਤਾਂ ਦੋਨੇ ਬੁੱਲ ਜੁੜਨਗੇ। ਹੁਣ ਇਹ ਦੋ ਸ਼ਬਦ ਸਾਡੇ ਫਨ, ਸੱਪ ਦਾ ਫਣ, ਤੇ ਦੂਸਰਾ ਹੈ ਫਨ, ਅਰਬੀ ਦਾ ਸ਼ਬਦ ਹੈ ਫਨ, ਜਿਸ ਨੂੰ ਅਸੀਂ ਕਲਾ ਵੀ ਕਹਿ ਦਿੰਦੇ ਹਾਂ, ਗੁਣ ਵੀ ਕਹਿ ਦਿੰਦੇ ਹਾਂ। ਕੱਲ੍ਹ ਨੂੰ ਫੇਰ ਮਿਲਦੇ ਹਾਂ ਹੋਰ ਦੋ ਨਵੇਂ ਸ਼ਬਦਾਂ ਦੇ ਨਾਲ। ਬਹੁਤ ਬਹੁਤ ਧੰਨਵਾਦ।